ਸ਼ਬਦ ਹੈਗਾ ਪੰਜਾਂ ਲਾਈਨਾਂ ਵਾਲਾ।
ਚੱਲ ਸੁਣਾ ਦੇ ਜਿਹੜਾ ਵੀ ਹੈਗਾ।
ਅੱਖੀਂ ਬਾਝੋਂ ਦੇਖਣਾ, ਜੀਭੇ ਬਾਝੋਂ ਬੋਲਣਾ, ਪੈਰੋਂ ਬਾਝੋਂ ਚੱਲਣਾ, ਹੱਥੀਂ ਕੰਮ ਕਰਨਾ ਤੇ ਨਾਨਕ ਹੁਕਮ ਪਛਾਣ ਕੇ ਜੋ ਕਿਸਮੇ ਮਿਲਣਾ। ਅੱਖਾਂ ਨਾਲ ਆਪਾਂ ਵੇਹਣੇ ਆ, ਜੀਭਾਂ ਨਾਲ ਬੋਲਦੇ ਆ, ਪੈਰਾਂ ਨਾਲ ਚੱਲਦੇ ਆ, ਹੱਥਾਂ ਨਾਲ ਕੰਮ ਕਰਦੇ ਆ, ਕੰਨਾਂ ਨਾਲ ਸੁਣਦੇ ਆ।
ਹੂੰ
ਕਿਹੜਾ ਕਿਸਮ ਹੁੰਦਾ ਉਹ ਪਿਓ ਪਿਤਾ ਰਾਧਾ ਸੁਆਮੀ।
ਹੂੰ ਹੂੰ ਅੱਛਾ, ਤੂੰ ਇਹ ਦੱਸ ਵੀ ਤੇ- ਹਾਂ ਹਾਂ ਸੁਣਾ ਦੇ, ਸੁਣਾ ਦੇ।
ਸ਼ਹਿਰਾ ਸਿੱਖਿਆ ਵੀ ਸੁਣਾਵਾਂ ਜੀ ਹੁਕਮ ਅੱਜ। ਪਿੰਡੀ ਤੋਰੀ ਸਿੱਖਿਆ। ਹੁਣ ਤਾਂ ਕਲਾਕਾਰ ਚੱਲਦੇ ਆ, ਹੁਣ ਤਾਂ ਪਹਿਲਾਂ ਹੈਗਾ ਸੀ ਸਹਿਰਾ ਸਿੱਖਿਆ।
ਹੂੰ
ਹਰੀਏ ਤੇ ਭਰੀਏ ਨੇ ਪਰਿਵਾਰ ਵਿੱਚੋਂ, ਚਾਚਾ ਕੇਲਾ ਤੇ ਤਾਇਆ ਪੇਠਾ ਬੋਲੇ, ਦਾਦਾ ਦਾਦੀ ਤੇ ਆਲੂ ਦੱਸਦੇ ਨੇ, ਨਾਨਾ ਨਾਨੀ ਤੇ ਤੈਨੂੰ ਦੇਣ ਸੀਸਾਂ। ਮੱਛੀ ਵਿਕਦੀ ਹੈ ਬਾਜ਼ਾਰ ਅੰਦਰ, ਗਾਜਰ ਮੂਲੀ ਨੇ ਕੀਤਾ ਹੈ ਜ਼ੁਬਾਨ ਤੈਨੂੰ, ਫਰਜ਼ ਲੰਬਾਇਆ ਨੇ ਕੱਦੂ ਨੇ ਲੜ ਲਾ ਦਿੱਤਾ, ਲਸਣ ਬਾਣੀਆਂ ਸੋਹਣੀ ਰਾਨ ਤੇਰੀ, ਦੇਵਨ ਪਿਆਜ਼ ਦਾ ਸਰੋਂ ਦਾ ਸਾਗ ਬਣਾ ਦਿੱਤਾ। ਪੰਡਾਲ ਦੇ ਵੇਲੋਂ ਵਧਾਈ ਹੋਵੇ, ਦੋਨਾਂ ਘਰਾਂ ਦੀ ਲੱਖ ਲੱਖ ਖੁਸ਼ੀ ਹੋਵੇ ਤੇ ਜਗਦੀਸ਼ ਬੋਲਣ ਦੇ ਤੁਹਾਨੂੰ ਵਿਆਹ ਸ਼ਾਦੀ ਦੀ ਲੱਖ ਲੱਖ ਵਧਾਈ ਹੋਵੇ।
ਅੱਛਾ ਜਗਦੀਸ਼ ਰਾਜ, ਤੂੰ ਸੇਠ ਬੰਦਾ ਯਾਰ ਹੈ, ਤੂੰ ਇਹ ਆਪਦੇ ਬਾਰੇ ਦੱਸ ਵੀ ਕਿੰਨੀ ਪ੍ਰਾਪਰਟੀ ਆ ਤੇਰੇ ਭਰਾ ਕੋਲੇ?
ਹਾਂਜੀ। ਭਰਾ ਤਾਂ ਹੈਗੇ ਪੱਠ ਚੱਲਦੇ ਆਪਦੇ ਆਪਦੇ ਕਰਮਾਂ ਦੇ ਹਿਸਾਬ। ਮੈਂ ਹੁਣ ਕੱਲ੍ਹ ਬਿਆਸ ਜਾ ਕੇ ਆਇਆ ਪਰਸੋਂ।
ਪੱਠੇ ਪੱਠੇ ਆ, ਮੈਂ ਵੀ ਉਹਨਾਂ ਦੇ ਮੈਂ ਵੀ ਉਹਨਾਂ ਦੇ ਗਿਆ ਘਰੇ, ਵੇਲਾ ਸੱਤ ਅੱਠ ਨੌਕਰ ਆ ਹਨਾ।
ਹਾਂ, ਉਹ ਰੱਖੇ ਆ ਬੰਦੇ ਬਹਾਦਰ ਰੱਖੇ, ਤੁਹਾਨੂੰ ਪਾਰ ਤੇ ਬੁਲਾਇਆ ਤੁਸੀਂ ਇੱਕ ਰੌਲ ਲਾ ਕੇ ਤੇ ਆ ਗਏ।
ਹਾਂ ਤੇ ਮੇਰੀ ਗੱਲ ਤੇ ਫਿਰ ਤੂੰ ਕਿਉਂ ਨਹੀਂ ਰਹਿੰਦਾ ਉਹਨਾਂ ਕੋਲੇ? ਤੇਰੇ ਇੰਨੀ ਸੇਵਾ।
ਮੈਂ ਤਾਂ ਹੁਣ ਅੱਜ ਜਾਣਾ।
ਹਾਂ।
ਹੁਣ ਮੈਂ ਹੁਣ ਤਾਂ ਮੈਂ ਹੁਣ ਮੈਨੂੰ ਪੰਜ ਨੰਬਰ ਵਾਲਿਆਂ ਨੇ ਆਰਡਰ ਦੇਤਾ ਵੀ ਹੁਣ ਤੂੰ ਆਈ ਨਾ, ਵੀ ਹੁਣ ਤਾਂ ਤੂੰ ਆ ਗਿਆ, ਠੰਡ ਕਰ ਗਰਮੀਆਂ 'ਚ ਆਈ।
ਹੂੰ ਨਹੀਂ ਇਹ ਤੇਰੇ ਤੇਰੇ ਮੇਰੀ ਗੱਲ ਸਪੈਸ਼ਲ ਤੈਨੂੰ ਕਮਰਾ ਦਿੱਤਾ ਹਨਾ, ਤੈਨੂੰ ਨੌਕਰ ਨੌਕਰ ਤੈਨੂੰ ਕਵੀ ਤੈਨੂੰ ਰੋਟੀ ਪਾਣੀ ਸਾਰਾ ਕ- ਹਾਂ।
ਹਾਂ, ਉਹ ਨਾਲ ਕਮਰਾ ਹੈਗਾ, ਉਹ ਤੁਹਾਨੂੰ ਦੇ ਜਾਂਦਾ ਰੋਟੀ। ਬਹਾਦਰ ਉਹ ਲਿਆਂਦੇ ਆ ਇੱਕ ਉਹ ਰੁਪਾਣੇ ਵਾਲਾ, ਉਹ ਸੈਲਰ ਦੇ ਰਾਜ ਲੱਗਿਆ।
ਅੱਛਾ। ਅੱਛਾ।
ਮੈਂ ਤੇ ਉਹਨਾਂ ਨੇ ਕੰਬਲ ਪੱਠੇ ਵਾਲਿਆਂ ਨੂੰ ਦਿੱਤਾ, ਸਾਨੂੰ ਨਹੀਂ ਕੰਬਲ ਮਿਲਿਆ।
ਫਿਰ ਤੂੰ ਤਾਂ ਮਾਲਕ ਆ ਯਾਰ, ਤੇਰੇ ਤਾਂ ਪ- ਤੇ- ਤੈਨੂੰ ਕੀ ਲੋੜ ਆ ਕੰਬਲਾਂ ਦੀ?
ਉਹ ਪ- ਪੱਠੇ ਦੇ ਕਿਹੜੇ ਬੰਦੇ ਕੰਮ ਕਰਦੇ ਨੀ, ਉਹਨਾਂ ਨੂੰ ਵੰਡੇ ਆ।
ਹੂੰ ਕਿੰਨੇ ਕਿੰਨੇ ਭੱਠੇ ਆ ਤੁਹਾਡੇ?
ਸਾਡੇ ਚਾਰ ਪੰਜ, ਇੱਕ ਵਿੱਕੀ ਕੋਲੇ ਆ, ਕਾਕੂ ਕੋਲੇ ਸੈਲਰ ਆ, ਤੇ ਇੱਕ ਜਵਾਈ ਕੋਲੇ ਸੀ, ਉਹ ਸ਼ੋਕ ਨੇ ਲੈ ਲਿਆ ਕਾਨੇ ਵਾਲੇ।
ਅੱਛਾ। ਅੱਛਾ।
ਇੱਕ ਹੈਗਾ ਚੂਹਿਆਂ ਵਾਲਾ ਪਿੰਡ, ਚੂਹਿਆਂ ਵਾਲਾ।
ਅੱਛਾ। ਅੱਛਾ।
ਇੱਕ ਮਲੋਟ ਵਾਲੇ ਪਾਸੇ ਵਿੱਕੀ ਦਾ ਹੈ, ਤੇ ਕਾਕੂ ਕੋਲੇ ਸੈਲਰ ਆ ਰੁਪਾਣਾ।
ਅੱਛਾ।
ਰਾਜ ਵੀ ਉੱਥੇ ਰਹਿੰਦਾ, ਉਹ ਕੁੱਤਿਆਂ ਦੀ ਵੀ ਸੇਵਾ ਕਰਦਾ।
ਤੇ ਤੂੰ ਬਸ ਫਿਰ ਤੂੰ ਨਹੀਂ ਰਹਿੰਦਾ ਹੈ ਘਰੇ ਹੈ?
ਮੈਂ ਤਾਂ ਹੁਣ ਘਰੇ ਜਾਵਾਂਗਾ। ਮੈਂ ਤਾਂ ਹੁਣ ਪਰਸੋਂ ਦਾ ਬਿਆਸ ਤੋਂ ਆਇਆ, ਕੱਲ੍ਹ ਮੰਦਰ ਗਿਆ, ਅੱਜ ਹੁਣ ਮੈਂ ਇੱਥੇ ਸਮਾਨ ਜਿਹਾ ਦੇਣਾ ਸੀ, ਹੁਣ ਮੈਂ ਥੋੜ੍ਹਾ ਮਾਲ ਜਿਹਾ ਵੇਚਣਾ ਹੈਗਾ ਹੈਂ, ਫਿਰ ਮੈਂ ਘਰੇ ਜਾਊਂਗਾ।
ਅੱਛਾ। ਤੇਰੇ ਵੇਲਾ ਗੱਲ ਸੁਣ, ਇੰਨੇ ਨੌਕਰ ਆ, ਇੰਨੇ ਤੁਹਾਡੇ, ਤੇਰੀ ਇੰਨੀ।
ਮੈਂ ਹੁਣ ਦੋ ਹਫ਼ਤੇ ਰਵਾਂਗਾ। ਹੁਣ ਮੈਂ ਸਰਦੀਆਂ ਸਰਦੀਆਂ ਹੁਣ ਇੱਥੇ ਹੀ ਹਾਂ, ਜਾਂ ਉਹਦੇ ਕਰਨ ਸਤਸੰਗ ਸੁਣਾਂਗੇ ਜਾਂ ਇੱਥੇ ਗੁਰਦੁਆਰੇ ਆ ਜਾਈਦਾ।
ਮੈਂ ਤਾਂ ਆਪ ਵੇਖਿਆ ਤੁਹਾਡੇ ਸੱਤ ਅੱਠ ਨੌਕਰ ਸੀ ਹਨਾ, ਬਹਾਦਰ ਬਹੂਦਰ।
ਔਰ ਪਾਠ ਰਖਾਇਆ ਸੀਗਾ, ਜਾਂ ਵੱਡੇ ਗੁਰਦੁਆਰੇ ਵੀ ਪਾਠ ਰੱਖਿਆ ਸੀ।
ਹੂੰ ਹੂੰ। ਤੇ ਤੂੰ ਬਸ ਆਹ ਕਾਗਜ਼ਾਂ ਨਹੀਂ ਤੂੰ ਤੇ ਤੂੰ ਆ ਗੱਤਿਆਂ ਗੁੱਤਿਆਂ ਦਾ ਹੀ ਕਰਦਾ ਕੰਮ ਹੈ?
ਉਹ ਆਏ ਸੀ ਕਿਹੜੇ ਜਵਾਈ ਆ, ਉਹ ਆਸਟ੍ਰੇਲੀਆ ਚਲੇ ਗਏ। ਬੋਲਣਾ ਕੀ ਕਰੇ, ਮਾਰੀ ਦਾ ਕਰਦੇ ਆ।
ਤੇ ਤੈਨੂੰ ਕੀ ਲੋੜ ਆ ਇੰਨੇ?
ਹੁਣ ਦੱਸਾਂ ਨਹੀਂ ਬਾਬਾ ਜੀ, ਇੱਕ ਗੁੱਸਾ ਨਾ ਕਰਨਾ, ਬੀਬੀਆਂ ਨੇ ਚਾਹ ਮੰਗ ਲਈ, ਉਹ ਸੋਹਣ ਹੈਗਾ ਨੀ ਕੱਪੜੇ ਵਾਲਾ ਤੂੰ ਹੈਂ, ਬੀਬੀਆਂ ਨੇ ਕਹਿਣਾ ਮੈਂ ਸਾਨੂੰ ਦੋ ਕੱਪ ਚਾਹ ਪਿਆ ਦਿਓ।
ਹੂੰ ਹੂੰ। ਆਹੋ। ਹੂੰ
ਉਹ ਦੁਕਾਨ ਵਾਲਾ ਕਹਿੰਦਾ ਜਾਂ ਤਾਂ ਮੇਰੇ ਭਾਂਡੇ ਮਾਂਜੋ, ਬੋਖਰ ਮਾਰੋ, ਜਾਂ ਦਸ ਰੁਪਈਏ ਲਿਆਓ, ਬਸ ਮੈਂ ਮੰਗਣ ਵਾਲਿਆਂ ਨੂੰ ਚਾਹ ਨਹੀਂ ਪਿਆਉਣੀ।
ਹੂੰ। ਤੁਹਾਡੀ ਤਾਂ ਕੋਠੀ ਹੈਗੀ ਆ ਘੱਟੋ ਘੱਟ ਮੈਂ ਨਾ ਅੱਧੇ ਕਿੱਲੇ 'ਚ ਹਨਾ?
ਮੈਨੂੰ ਤਾਂ ਰਿਸ਼ਤੇਦਾਰ ਚਾਹ ਪਿਆ ਦਿੰਦੇ ਆ ਹੈਂ।
ਹੂੰ।
ਤੇ ਮੈਂ ਤਾਂ ਹੁਣ ਉਹ ਆਂਹਦੇ ਆਪਦੀ ਮਿਹਨਤ ਕਰਕੇ ਖਾਓ, ਮੰਗੇ ਤੇ ਕੋਈ ਨਹੀਂ ਦਿੰਦਾ।
ਇਹ ਆ ਜੀ ਸੇਠ ਸਾਡੇ ਸ਼ਹਿਰ ਦੇ ਜਗਦੀਸ਼ ਰਾਜ, ਤੇ ਇਹਨਾਂ ਦੇ ਕੋਲੇ ਨਾ, ਇੱਕ ਮਿੰਟ, ਇਹਦੇ ਕੋਲੇ ਬਹੁਤ ਬਾਬੇ ਨਾਨਕ ਦੀ ਦਿੱਤੀ ਪ੍ਰਾਪਰਟੀ ਹੈ।
ਦੱਸਾਂ ਨਹੀਂ ਪ੍ਰਧਾਨ ਦੇ ਘਰੋਂ ਕੋਈ ਮੰਗਣ ਐ ਬਾਬਾ ਜੀ।
ਇਹਦੇ ਭਾਈਆਂ ਦੇ ਬਹੁਤ ਤਕੜੇ ਕਾਰੋਬਾਰ ਹੈ। ਚਲੋ ਉਹਨਾਂ ਦੀ ਪ੍ਰਾਈਵੇਸੀ ਕਰਕੇ ਆਪਾਂ ਨਾਂ ਨਹੀਂ ਲੈਂਦੇ ਉਹਨਾਂ ਦੇ। ਤੇ ਮਾਲਕ ਦੀ ਕਿਰਪਾ ਨਾਲ ਸ਼ਹਿਰ ਦੇ ਚੰਗੇ ਮੇਨ ਰੋਡ 'ਤੇ, ਜਿੱਥੇ ਕਿ ਘੱਟੋ ਘੱਟ ਦਸ ਲੱਖ ਨੂੰ ਮਰਲਾ, ਅਤੇ ਉੱਥੇ ਇਹਨਾਂ ਦੇ ਪਰਿਵਾਰ ਦੀ ਘੱਟੋ ਘੱਟ ਅੱਧੇ ਕਿੱਲੇ ਦੇ ਵਿੱਚ ਬਹੁਤ ਸ਼ਾਨਦਾਰ ਕੋਠੀ ਹੈ, ਸ਼ੈਲਰ ਹੈ, ਭੱਠੇ ਹੈ। ਪਰ ਇਹ ਆਪਦਾ ਆਹੀ ਕੰਮ ਕਰਦਾ, ਕਾਗਜ਼ਾਂ ਕੂਗਜ਼ਾਂ ਵਾਲਾ, ਗੱਤਿਆਂ ਗੁੱਤਿਆਂ ਵਾਲਾ, ਕਬਾੜ ਦਾ।
ਹੁਣ ਤਾਂ ਮੈਂ ਮੋਮ ਜਾਮਾ ਸਿੱਟ ਕੇ ਆਇਆ।
ਅੱਛਾ ਅੱਛਾ, ਮੋਮ ਜਾਮੇ ਵੀ।
ਹੁਣ ਮੋਮ ਜਾਮਾ ਮੈਂ ਹੁਣ ਕੱਢੀ ਜਾਂਦਾ, ਕਿਹੜਾ ਪਿਆ ਲਿਆ ਇਕੱਠਾ ਕੀਤਾ ਉਹ ਮੈਂ ਕੱਢੀ ਜਾਂਦਾ, ਸਫਾਈ ਕਰੀ ਜਾਂਦਾ।
ਤੇ ਤੂੰ ਪਾਠ ਵੀ ਕਰਦਾ ਰਿਹਾ ਹਨਾ ਕਿਸੇ ਟਾਈਮ ਹਨਾ?
ਪਾਠ ਮੈਂ ਤਾਂ ਅੱਗੇ ਪਾਠ ਵੀ ਕਰਦਾ ਤੂੰ ਵੀ। ਇੱਥੇ ਮੈਂ ਸ਼ਬਦ ਬੋਲਿਆ ਸੀ, ਬਾਬਾ ਚੰਨਣ ਸਿੰਘ ਕਹਿੰਦਾ ਆਦੀ ਮੋਨਿਆਂ ਨੂੰ ਆਰਡਰ ਨਹੀਂ, ਸਿੱਖਾਂ 'ਚ ਉਹ ਬੋਲਣਗੇ।
ਠੀਕ ਹੈ।
ਮੈਂ ਇੱਕ ਵਾਰੀ ਬੋਲਤਾ ਸੀ, ਦੂਜੀ ਵਾਰੀ ਰੋਕਤਾ, ਫਿਰ ਉਹ ਚੰਨਣ ਆਪ ਚੜਾਈ ਕਰ ਗਿਆ।
ਬਸ ਤੂੰ ਰੱਬ ਦਾ ਨਾਂ, ਪਰਮਾਤਮਾ ਦਾ ਨਾਂ ਲਿਆ ਕਰ।
ਮੈਂ ਤਾਂ ਤੂਫੀਏ ਦਾ ਵੀ ਕੰਮ ਪਾੜਦਾ, ਮੈਂ ਕੱਪੜਿਆਂ ਵਾਲਿਆਂ ਦੇ ਵੀ, ਕਰਿਆਨੇ ਬਹੁਤ ਪਾਪੜ ਵੇਲੇ, ਕੁਲਫੀਆਂ ਦਾ ਵੀ ਕੰਮ ਕੀਤਾ।
ਹਾਂ, ਨਹੀਂ ਨਹੀਂ, ਵਧੀਆ ਵਧੀਆ। ਹਾਂ,
ਹੁਣ ਗੋਡਿਆਂ ਕਰਕੇ ਨਹੀਂ ਕੰਮ ਹੁੰਦਾ।
ਤੇ ਤੂੰ ਤਾਂ ਹੁਣ ਐਸ਼ ਕਰਿਆ ਕਰ, ਇੰਨਾ ਤੇਰੇ ਕੋਲੇ ਰੁਪਈਆ ਯਾਰ, ਤੂੰ ਆਪਦਾ ਕਹਿ ਰਹਿ ਕੇ।
ਕਿਹੜੇ ਪੈਸੇ? ਮੈਂ ਬਾਬਾ ਜੀ ਮੈਨੂੰ ਸਹੀ ਗੱਲ ਦੱਸਾਂ, ਮੈਂ ਮਲੋਟ ਘਰੇ ਚੱਲਿਆ ਸ਼ੋਅ ਕਰੇ, ਤੇ ਇੱਕ ਮਲੋਟ ਵਾਲੇ ਤੋਂ ਮੈਂ ਆਟੋ ਲੈ ਲਿਆ ਮਾਲ ਵੇਚ ਕੇ, ਤੇ ਪੰਦਰਾਂ ਸੌ ਰੁਪਇਆ ਮੇਰਾ ਕੱਢ ਕੇ ਲੈ ਗਿਆ, ਲਿਫਾਫਾ ਹੀ ਖੋਹ ਕੇ ਲੈ ਗਿਆ ਆਟੋ ਵਾਲਾ।
ਹੂੰ। ਅੱਛਾ। ਹੂੰ ਹੂੰ। ਆਟੋ ਵਾਲਾ ਹੀ? ਮਾੜੀ ਗੱਲ ਹੈ ਯਾਰ, ਮਾੜੀ ਗੱਲ, ਇਉਂ ਨਾ ਕਰਿਆ ਕਰੋ ਬਈ।
ਹੈਂ ਹੈਂ?
ਇਹ ਰੱਬ ਦਾ ਜੀ ਹੈ, ਰੱਬ ਦਾ ਰੱਬ ਦਾ ਨਾਂ ਲੈਣ ਵਾਲਾ।
ਤੇ ਉਹ ਵੀ ਦਿੱਲੀ ਚਲਾ ਗਿਆ, ਉੱਥੇ ਮਾਰਿਆ ਗਿਆ।
ਅੱਛਾ, ਤੇਰੇ ਨਾਲ ਪ- ਪਾਪ ਤੇਰੇ ਪਾਪ ਕੀਤਾ, ਤੇਰੇ ਨਾਲ ਫਿਰ ਹੋਣਾ ਹੀ ਸੀ।
ਉੱਥੇ ਵੀ ਚੋਰੀ ਕਰ ਲਈ। ਹੈਂ, ਤੇ ਮੈਂ ਕਿਹੜੇ ਵੀਹ ਰੁਪਏ ਮਕਾਏ, ਤੂੰ ਵੀਹ ਚਲੋ ਵਾਧਾ ਘਾਟਾ ਕਰ ਲਓ, ਮੈਂ ਕਿੰਨੇ ਮਕਾਓਗੇ, ਮੈਂ ਉਹਨੇ ਉਹਨੂੰ ਪੈਸੇ ਦੇ ਦੇਣਾ।
ਹੂੰ। ਚੱਲ ਕੋਈ ਰੱਬ ਘਰ ਦੀ ਸ- ਸ਼ਬਦ ਸੁਣਾ ਦੇ ਕੋਈ, ਰੱਬ ਦਾ ਕੋਈ ਸ਼ਬਦ ਸੁਣਾ ਦੇ ਕੋਈ।
ਹੈਂ? ਮਾਲਕਾ ਦਾ ਆਪਦਾ ਭਜਨ ਕਰੋ ਤੇ ਆਪਦਾ ਮਿਹਨਤ ਕਰਕੇ ਕੰਮ ਕਰੋ।
ਹੂੰ, ਤੂੰ ਸੁਣਾ ਕੋਈ ਭਜਨ ਸੁਣਾ ਫਿਰ, ਭਜਨ ਸੁਣਾ ਕੋਈ।
ਦੁੱਖ ਭੰਜਨ ਤੇਰਾ ਨਾਮ ਜੀ, ਦੁੱਖ ਭੰਜਨ ਤੇਰਾ ਨਾਮ, ਤੇ ਕਰੂੰ ਬੇਨਤੀ ਦੋ ਕਰ ਜੋਰੀ, ਅਰਜ ਸੁਣੋ ਰਾਧਾ ਸੁਆਮੀ ਮੋਰੀ। ਉਹ ਆਦਾ ਸੇਵਾ ਕਰੋ, ਭਜਨ ਕਰੋ। ਹੈਂ, ਕਈ ਹੁਣ ਮੈਨੂੰ ਇੱਥੇ ਘਰੇ ਬੈਠੇ ਗਾਲਾਂ ਕੱਢ ਜਾਂਦੇ ਆ, ਫਿਰ ਗੁਆਂਢੀ ਰੋਕਦੇ ਨਹੀਂ, ਹੈਂ, ਮੈਨੂੰ ਗਾਲ ਰੋਕਦੇ ਸਾਰੇ।
ਨਹੀਂ ਨਹੀਂ, ਮਾੜੀ ਗੱਲ ਆ, ਮਾੜੀ। ਹੂੰ ਹੂੰ।
ਹੈਂ, ਸਤਸੰਗ ਵੀ ਆਪ ਮੈਂ ਗੁੱਸਾ ਨਾ ਕਰਨਾ, ਉਹ ਆ- ਆਂਡੇ ਰੱਖੀ ਬੈਠਾ ਸਤਸੰਗ ਯਾਰ।
ਅੱਛਾ, ਥੋੜਾ ਸਤਸੰਗ ਹੀ ਆ ਉਹ।
ਹਾਂ, ਆਂਡੇ ਰੱਖਦੇ ਆ।
ਹੂੰ।
ਉਹ ਕਿਹੜਾ ਅ, ਉਹ ਸੱਚੇ ਸੌਦੇ ਵਾਲਾ, ਉਹ ਵੀ ਆਂਡੇ ਰੱਖੀ ਬੈਠਾ, ਓਲਾ ਵੀ ਗਿਆਨੀ ਆਂਡੇ ਰੱਖੀ।
ਉਹ ਦੁਕਾਨਦਾਰੀਆਂ ਇਹਨਾਂ ਦੀਆਂ ਦੁਕਾਨਦਾਰੀਆਂ।
ਸਾਡੇ ਜਾਂ ਰਿਸ਼ਤੇਦਾਰ, ਉਹ ਮੱਛੀਆਂ ਤੇ ਪਕੌੜੇ ਵੇਚੀ ਜਾਂਦਾ ਅਮਰ ਦਾ ਮੁੰਡਾ ਬਿੱਟੂ।
ਅੱਛਾ ਅੱਛਾ।
ਜਾਂ ਮੈਂ ਰਿਸ਼ਤੇਦਾਰ ਕੋਲੇ ਘਰੇ ਗਿਆ, ਮੈਂ ਕਿਹਾ ਚਾਹ ਪਿਆ ਦਿਓ ਰੋਟੀ। ਕੁੜੀ ਕਹਿੰਦੀ ਮੈਨੂੰ ਤਾਂ ਡਰ ਲੱਗਦਾ। ਮੈਂ ਕਿਹਾ ਉਹ ਤੁਸੀਂ ਮੁੰਡੇ ਨਹੀਂ ਪੜਾਉਂਦੇ, ਕੋਈ ਰਿਸ਼ਤੇਦਾਰ ਆ ਜਾਏ ਉਹਨੂੰ ਨਹੀਂ ਡਰ ਲੱਗਦਾ?
ਹੂੰ।
ਮੈਂ ਮਹੀਨੇ ਪਿੱਛੋਂ ਜਾਣਾ ਤੇ ਮੈਨੂੰ ਚਾਹ ਦਾ ਕੱਪ ਨਹੀਂ ਪਿਆਉਂਦੇ।
ਨਹੀਂ ਨਹੀਂ, ਮਾੜੀ ਗੱਲ ਆ, ਮਾੜੀ ਗੱਲ।
ਪਹਿਲਾਂ ਪਿਆਉਂਦੇ ਰਹੇ ਆ।
ਇਹ ਕਰਿਓ ਸ਼ੇਅਰ ਜੀ ਵੱਧ ਤੋਂ ਵੱਧ ਵੀਡੀਓ।
ਬਿੱਟੂ ਕਹਿੰਦਾ ਤੇ ਸਾਡੇ ਘਰੇ ਹੀ ਨਾ ਆਓ। ਲੈ, ਆਪਾਂ ਹੁਣ ਜਾਣਾ ਹੀ ਬੰਦ ਕਰ ਦਿਆਂ, ਦੂਜੇ ਹੀ ਰਿਸ਼ਤੇਦਾਰ ਚੰਗੇ ਓਪਰੇ।
ਅੱਛਾ, ਭਤੀਜਾ ਤੇਰਾ? ਭਤੀਜਾ ਤੇਰਾ ਉਹ?
ਹਾਂ, ਉਹ ਭਤੀਜੇ ਆ, ਨਾਨਕ ਸਿੰਘ ਦਾ ਮੁੰਡਾ। ਤੇ ਜਾਂ ਜਿੰਦਰ ਦੀ ਕੁੜੀ ਵਿਆਹੀ ਹੈ, ਉਹ ਉਦੋਂ ਦਾ ਨਾਨਕ ਵੜਿਆ ਨਹੀਂ, ਨਾਨਕ ਵੀ ਚੜ੍ਹਾਈ ਕਰ ਗਿਆ।
ਇਹ ਹੈ ਜੀ ਰੱਬੀ ਰੂਹ, ਰੱਬ ਦਾ ਨਾਂ ਲੈਣ ਵਾਲਾ ਭਗਤ ਬੰਦਾ।
ਹੈਂ, ਹਾਂ।